ਮੋਗਾ ਜ਼ਿਲ੍ਹਾ ਦੇ ਪਿੰਡ ਲੋਹਾਰਾ ਕੋਲੇ ਵਾਪਰਿਆ ਵੱਡਾ ਹਾਦਸਾ, ਦੋ ਕਾਰਾਂ ਦੀ ਆਹਮੋ ਸਾਹਮਣੇ ਹੋਈ ਟੱਕਰ, ਚਾਰ ਲੋਕ ਗੰਭੀਰ ਜ਼ਖਮੀ, ਜਿਸ ਵਿੱਚ ਇੱਕ ਮਹਿਲਾ ਵੀ ਸ਼ਾਮਲ। ਦੱਸਿਆ ਜਾ ਰਿਹਾ ਕਿ ਸਵਿਫਟ ਕਾਰ ਦੇ ਉੱਪਰ ਇੱਕ ਪਰਿਵਾਰ ਲੁਧਿਆਣਾ ਤੋਂ ਵਿਆਹ ਤੋਂ ਵਾਪਸ ਆ ਰਿਹਾ ਸੀ ਅਤੇ ਕੋਟ ਈਸੇ ਖਾਂ ਕੋਲੇ ਦੇ ਪਿੰਡ ਲੋਹਾਰਾ ਕੋਲ ਜਦੋਂ ਪਹੁੰਚੇ ਤਾਂ ਇੱਕ ਤੇਜ਼ ਰਫ਼ਤਾਰ ਆਲਟੋ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਵਿੱਚ ਦੋ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਅਤੇ ਦੋਵਾਂ ਦਾ ਇਲਾਜ ਜਿਹੜਾ ਹੈ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਕੀਤਾ ਜਾ ਰਿਹਾ ਹੈ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਵਿਖੇ ਪਹੁੰਚਾਇਆ। ਉੱਥੇ ਹੀ ਡਾਕਟਰਾਂ ਨੇ ਦੋ ਮਰੀਜ਼ਾਂ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਅੱਗੇ ਰੈਫਰ ਕਰ ਦਿੱਤਾ ਗਿਆ ਅਤੇ ਦੋ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰ ਲਿਆ ਗਿਆ, ਜਿਸ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ। ਹੋਰ ਕੀ ਕਿਹਾ ਚਸ਼ਮਦੀਦ ਅਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ, ਆਓ ਸੁਣਦੇ ਹਾਂ।
ਸਿੰਘ ਹੈ ਜੀ।
ਮਲ ਸਿੰਘ ਜੀ, ਕੀ ਹੋਇਆ ਇੱਥੇ ਹਾਦਸਾ?
ਹੋਣਾ ਕੀ ਹੈ ਜੀ, ਚਾਣਚੱਕ ਦੋਨੇ ਗੱਡੀਆਂ ਆਪਸ ਵਿੱਚ ਟੱਕਰ ਗਈਆਂ। ਸਾਨੂੰ ਨਹੀਂ ਪਤਾ ਲੱਗਾ, ਅਸੀਂ ਤਾਂ ਆ ਕੇ ਸੇਵਾ 'ਚ ਲੱਗ ਗਏ ਜੀ।
ਤੇ
ਨੁਕਸਾਨ ਦੋਨਾਂ ਦਾ ਕਾਫੀ ਹੋ ਗਿਆ ਸੀਗਾ।
ਮੌਕੇ ਤੇ ਕੀ ਦੇਖਿਆ ਤੁਸੀਂ?
ਮੌਕੇ ਤੇ ਵੇਖਿਆ ਜੀ, ਬੰਦੇ ਫਸੇ ਫਸੇ ਸੀ ਗੱਡੀਆਂ 'ਚ ਤੇ ਉਧਰ ਚੀਕ ਚਿਹਾੜਾ ਪੈ ਰਿਹਾ ਸੀਗਾ।
ਹਾਂਜੀ। ਤੇ ਕਿਹਦੇ ਚ ਵੱਜੀਆਂ ਦੋਨੇ?
ਇਹ ਦੋਨੇ ਆਪਸ ਵਿੱਚ ਟਕਰਾਈਆਂ ਜੀ।
ਤੇ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿਹੜੀ ਜਗ੍ਹਾ ਜਾ ਰਹੇ?
ਇਹ ਇਹ ਤਾਂ ਕੋਟੀ ਸਿੰਘਾਂ ਦੀ ਗੱਡੀ ਹੈ ਜੀ, ਦੋ ਬੰਦੇ ਸੀ ਇਹ 'ਚ, ਇਹ ਮੋਗੇ ਤੋਂ ਆ ਰਹੇ ਸਮਾਨ ਲੈ ਕੇ।
ਹਾਂਜੀ। ਤੇ ਦੋਨਾਂ ਦੀ ਸਥਿਤੀ ਕਿਵੇਂ ਆ?
ਸਥਿਤੀ ਠੀਕ ਹੈ ਜੀ। ਐਂਬੂਲੈਂਸ ਆ ਗਈਆਂ ਮੌਕੇ ਤੇ, ਮੌਕੇ ਤੇ ਅਸੀਂ ਰੈਫਰ ਕਰਤੇ ਜੀ ਮੋਗੇ ਨੂੰ।
ਇਹ ਜੀ ਸਮਾਜ ਸੇਵਾ ਸੁਸਾਇਟੀ ਨੂੰ ਜਿਹੜੀ ਕਿ ਐਮਰਜੈਂਸੀ ਕਾਲ ਆਈ ਸੀਗੀ, ਜਿਹੜੇ ਕਿ ਸਾਡੇ ਸੇਵਾਦਾਰ ਸਮਾਜ ਸੇਵਾ ਸੁਸਾਇਟੀ ਦੇ ਚੌਵੀ ਘੰਟੇ ਸੇਵਾ ਤੇ ਹਾਜ਼ਰ ਰਹਿੰਦੇ ਆ, ਤੇ ਜਿਹੜੀ ਕਿ ਇੱਕ ਸਵਿਫਟ ਕਾਰ ਜਿਹੜੀ ਲੁਧਿਆਣਾ ਤੋਂ ਵਿਆਹ ਸਮਾਗਮ ਤੋਂ ਹੋ ਕੇ ਆਪਣੇ ਪਿੰਡ ਕੋਟੀ ਸਿੱਖਾਂ ਨੂੰ ਜਾ ਰਹੇ ਸੀ ਤੇ ਉਸ ਦੂਸਰੀ ਸਾਈਡ ਤੇ ਇੱਕ ਆਲਟੋ ਕਾਰ ਆ ਰਹੀ ਸੀ, ਜਿਸ ਦੀ ਕਾਰਨ ਕਿ ਜਿਹੜੀ ਹੈ ਕਿ ਗੰਭੀਰ ਸੱਟਾਂ ਲੱਗੀਆਂ ਤੇ ਇੱਕ ਜਿਹੜਾ ਮੇਰੇ ਕੋਲ ਆ ਆਲਟੋ ਦਾ ਜਿਹੜਾ ਕਾਰ ਚਾਲਕ ਸੀ ਬੁਰੀ ਤਰ੍ਹਾਂ ਫਸਿਆ ਹੋਇਆ ਸੀਗਾ, ਜਿਸ ਨੂੰ ਕੱਢ ਕੇ ਜਿਹੜਾ ਕਿ ਸਮਾਜ ਸੇਵਾ ਸੁਸਾਇਟੀ ਦੇ ਰਜਿਸਟਰਡ ਮੋਗਾ ਦੇ ਮੈਂਬਰ ਸਾਹਿਬਾਨਾਂ ਵੱਲੋਂ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ ਤੇ ਜਿਹੜਾ ਕਿ ਦੂਸਰਾ ਮਰੀਜ਼ ਸੀ ਇੱਕ ਸੌ ਅੱਠ ਰਾਹੀਂ ਜਿਹੜਾ ਕਿ ਇੱਥੇ ਸਿਵਲ ਹਸਪਤਾਲ ਲਿਆਂਦਾ ਗਿਆ। ਕੋ ਟੋਟਲ ਇਹ ਚਾਰ ਮਰੀਜ਼ ਆ ਜੀ।
ਕਿਹੜੀ ਕਿਹੜੀ ਗੱਡੀ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਸਵਿਫਟ ਬਲੈਕ ਕਲਰ ਦੀ ਹੈ ਜੀ ਤੇ ਇੱਕ ਆਲਟੋ ਸਿਲਵਰ ਰੰਗ ਦੀ ਗੱਡੀ ਹੈ ਜੀ।
ਤੇ ਕੁਝ ਪਤਾ ਲੱਗਾ ਇਹ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇੱਕ ਪਰਿਵਾਰ ਦਾ ਜਾਣਕਾਰੀ ਹੈ ਜਿਹੜੀ ਕਿ ਲੁਧਿਆਣੇ ਤੋਂ ਆਪਣੇ ਵਿਆਹ ਸਮਾਗਮ ਤੋਂ ਹੋ ਕੇ ਵਾਪਸ ਜਾ ਰਹੇ ਸੀ ਤੇ ਦੂਸਰੀ ਗ- ਜਿਹੜੀ ਗੱਡੀ ਆ ਉਹ ਵੀ ਦੂਸਰੀ ਸਾਈਡ ਤੋਂ ਕੋਟੀ ਸਿੱਖਾਂ ਤੋਂ ਆ ਰਹੀ ਸੀ ਵਾਪਸ ਜੀ।
ਟੋਟਲ ਕਿੰਨੇ ਜ਼ਖਮੀ ਹੈ ਜੀ ਕੁਛ?
ਚਾਰ ਆ ਜੀ ਇਹ।
ਕੋਈ ਹਾ- ਹਾਲਤ ਸੀਰੀਅਸ ਵਗੈਰਾ ਕਿਸੇ ਦੀ?
ਹਾਲਤ ਦੋ ਜ਼ਖਮੀ ਜਿਹੜੇ ਜ਼ਿਆਦਾ ਸੀਰੀਅਸ ਹੈ ਜੀ, ਉਹਨਾਂ ਨੂੰ ਰਜੀਵ ਹਸਪਤਾਲ ਜਿਹੜੇ ਕਿ ਰੈਫਰ ਕਰ ਦਿੱਤਾ ਗਿਆ ਤੇ ਜਿਹੜੇ ਕਿ ਦੋ ਆ, ਇੱਕ ਉਹਨਾਂ ਦੇ ਵਿੱਚੋਂ ਲੇਡੀਜ਼ ਆ ਤੇ ਇੱਕ ਜੈਂਟਸ ਆ, ਦੋਨਾਂ ਦੇ ਜਿਹੜੇ ਟਾਂਕੇ ਲਾ ਕੇ ਫਸਟ ਏਡ ਕਿੱਟ ਦੇ ਕੇ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਇੱਥੇ ਹੀ ਉਹ ਐਡਮਿਟ ਆ ਤੇ ਜਿਹੜੀ ਕਿ ਬਾਕੀ ਜਾਣਕਾਰੀ ਆ ਉਹ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਹੀ ਦੱਸ ਸਕਦੇ ਆ। ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਜਿਹੜੇ ਸੇਵਾਦਾਰ ਹਮੇਸ਼ਾ ਹੀ ਚੌਵੀ ਘੰਟੇ ਜਿਹੜੇ ਸੇਵਾ ਨੂੰ ਸਮਰਪਿਤ ਰਹਿੰਦੇ ਆ।